ਸੇਵਾ ਨਿਭਾ ਰਹੇ ਹੋ, ਸੈਂਕੜੇ ਮਰੀਜ਼ ਰੋਜ਼ ਦੇ ਤੁਸੀਂ ਅਟੈਂਡ ਕਰਦੇ ਹੋ ਤੇ ਕਾਫੀ ਅਲੱਗ-ਅਲੱਗ ਬਿਮਾਰੀਆਂ ਵਾਲੇ ਮਰੀਜ਼ ਤੁਹਾਡੇ ਕੋਲ ਆਉਂਦੇ ਹੋਣਗੇ। ਪਰ ਜੇ ਆਪਾਂ ਦੇਖੀਏ ਤਾਂ ਪੰਜਾਬ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਬਿਮਾਰੀ ਇੱਕ ਨਸ਼ੇ ਦੀ ਜਿਹੜੀ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਹਨੂੰ ਕਿੱਦਾਂ ਖਤਮ ਕੀਤਾ ਜਾ ਸਕਦਾ ਜਾਂ ਕੀ ਇਹਦਾ ਇਲਾਜ ਹੋ ਸਕਦਾ?
ਦੇਖੋ, ਗੱਲ ਇਹ ਹੈ ਵੀ ਜਿੱਥੋਂ ਤੱਕ ਨਸ਼ਿਆਂ ਦੀ ਗੱਲ ਹੈ, ਪਹਿਲਾਂ ਤਾਂ ਇਹ ਸਮੱਸਿਆ ਕਿੱਡੀ ਵੱਡੀ, ਇਹਦੇ ਤੇ ਚਰਚਾ ਕਰ ਲਈਏ। ਜਿਹੜੀ ਰੋਜ਼ ਹੁਣ ਜਿੱਦਾਂ ਲਗਭਗ 200-250 ਪੇਸ਼ੈਂਟਸ ਅਸੀਂ ਦੇਖਦੇ ਹਾਂ, ਤੇ ਤੁਸੀਂ ਹੈਰਾਨ ਰਹਿ ਜਾਓਗੇ ਵੀ ਪੇਰੈਂਟਸ ਆਉਂਦੇ ਆ ਜਿਹੜੇ ਇਦਾਂ ਵੀ ਜ਼ਿਕਰ ਕਰਦੇ ਵੀ ਮੈਂ ਪੋਤਿਆਂ ਨੂੰ ਲੈ ਕੇ ਸਕੂਲ ਛੱਡਣ ਜਾਂਦਾ, ਖਿਲਾਉਣਾ, ਮੁੰਡਾ ਮੇਰਾ ਤਾਂ ਚਿੱਟੇ 'ਚ, ਨਸ਼ੇ 'ਚ ਹਰ ਵੇਲੇ ਲਿਪਤ ਰਹਿੰਦਾ ਆ, ਨਸ਼ੇ 'ਚ ਡੁੱਬਿਆ ਰਹਿੰਦਾ। ਇੱਕ ਮਾਤਾ ਵੀ ਆਏ, ਮਾਤਾ ਜੀ ਸਾਡੇ ਲੋਕਲ ਇੱਥੋਂ, ਉਹਨਾਂ ਦੀ ਵੀ ਕਹਾਣੀ ਸੁਣ ਕੇ ਉਹ ਵਿਚਾਰੇ ਜਿੱਦਾਂ ਹੀ ਅਸੀਂ ਛੇੜਦੇ ਹਾਂ ਤੇ ਰੋਣ ਹੀ ਲੱਗ ਪੈਂਦੇ ਉੱਚੀ ਉੱਚੀ। ਔਰ ਦੱਸ ਰਹੇ ਸੀ ਵੀ ਆਹ ਜਿਹੜਾ ਮੁੰਡਾ ਤੁਹਾਡੇ ਕੋਲ ਬੈਠਾ ਸੀ ਮੇਰੇ ਕੋਲ OPD 'ਚ ਇੱਥੇ, ਕਹਿੰਦੇ ਜਿਹੜਾ ਤੁਹਾਨੂੰ ਕਾਲਾ ਜਿਹਾ ਰੰਗ ਇਹਦਾ ਲੱਗਦਾ ਨਾ, ਜਿਹੜਾ ਛੋਟਾ ਸੁੰਗੜਿਆ ਆ, ਇਹ 6.5 ਫੁੱਟ, 6.25 ਫੁੱਟ ਕੱਦ ਸੀ ਮੁੰਡੇ ਦਾ ਇਹਦਾ ਸਾਡੇ ਦਾ। ਦੋ ਭੈਣਾਂ ਦਾ ਭਰਾ ਆ, ਬੜਾ ਸੁੱਖਣਾ ਕਰਕੇ ਲਿਆ ਕਹਿੰਦੇ, ਤੇ ਇਹ ਚਿੱਟੇ ਨੂੰ ਲੱਗ ਪਿਆ, ਚਿੱਟਾ ਲਾਉਣ ਲੱਗ ਪਿਆ। ਤੇ ਅੱਜ ਇਹ ਹਾਲਾਤ ਆ ਵੀ ਕਾਲਾ ਪੀਲੀਆ ਵੀ ਆ। ਔਰ ਇੱਕ ਹੋਰ ਪੇਰੈਂਟਸ ਆਏ, ਉਹਨਾਂ ਦੀ ਰਿਪੋਰਟ ਦੇਖੀ, ਔਰ ਜਦੋਂ ਦੇਖੀ ਉਹਦੇ, ਹੁਣ ਤੁਸੀਂ ਯਕੀਨ ਮੰਨਣਾ, ਉਹਦੇ ਵਾਇਰਲ ਮਾਰਕਰ ਅਸੀਂ ਟੈਸਟ ਲਾਈਦਾ ਵੀ ਚੱਲ ਜਦੋਂ ਕੋਈ ਲੱਗੇ ਐਡਿਕਟ ਬੰਦਾ ਤੇ ਅਸੀਂ ਵਾਇਰਲ ਦੇ ਵੀ ਟੈਸਟ ਲਾਈਦੇ। ਉਹ ਵਾਇਰਲ ਮਾਰਕਰ ਜਦੋਂ ਟੈਸਟ ਲਾਏ, ਤੁਸੀਂ ਯਕੀਨ ਮੰਨਿਓ ਵੀ ਸਾਰੇ ਹੀ ਵਾਇਰਲ HIV ਇਹ positive, HIV 1 positive, HIV 2 positive, hepatitis C positive, hepatitis B positive, ਸਾਰੇ ਹੀ ਪੋਜ਼ਿਟਿਵ। ਸੋ ਮਤਲਬ ਮੈਂ ਇਦਾਂ ਸਮਝਦਾ ਵੀ ਜਿਹੜਾ ਅੱਜ ਇਹ ਸਮਝੀਏ ਕਿ ਨਸ਼ਾ ਤਾਂ ਸਮੱਸਿਆ ਨਹੀਂ ਹੈਗੀ ਕੋਈ ਬਹੁਤ ਵੱਡੀ, ਬਹੁਤ ਵੱਡੀ ਸਮੱਸਿਆ ਹੈ। ਔਰ ਸਭ ਤੋਂ ਵੱਡੀ ਇਹਦੇ ਚ ਗੱਲ, ਪ੍ਰੋਬਲਮ, ਸਮੱਸਿਆ ਕਿੱਥੇ ਆ ਕਿ ਜਿਹੜੇ ਬੱਚੇ ਸਾਡੇ ਸਕੂਲਾਂ 'ਚ ਜਾਂ ਕਿਤੇ ਵੀ ਜਾਂਦੇ ਆ, ਜਿਸ ਇਸ ਏਜ 'ਚ ਆ, ਉਹ ਜਦੋਂ ਐਕਸਪੈਰੀਮੈਂਟੇਸ਼ਨ ਨਾ ਕਰਦੇ, ਤਜਰਬਾ ਕਰਨਾ ਐਕਸਪੈਰੀਮੈਂਟ ਦੇ ਤੌਰ ਤੇ, ਉੱਥੇ ਹੀ ਉਹ ਫਸ ਜਾਂਦੇ ਆ। ਔਰ ਜਿਹੜੀ ਚਿੱਟਾ ਜਿਹਨੂੰ ਕਹਿੰਦੇ ਆ, ਜਿਹਨੂੰ ਵਾਈਟ ਪਾਊਡਰ ਕਹਿੰਦੇ ਆ, ਹੈਰੋਇਨ ਜਿਹਨੂੰ ਕਹਿੰਦੇ ਆ, ਇਹਦੇ ਸਿੰਗਲ ਸ਼ਾਟ ਨਾਲ, ਸਿੰਗਲ, ਚਾਹੇ ਉਹ ਇਨਹੇਲ ਕਰ ਲੇ, ਚਾਹੇ ਉਹ ਇੰਜੈਕਸ਼ਨ ਦੇ ਰੂਪ ਚ ਲੈ ਲੇ, ਉਹਦੇ ਨਾਲ ਹੀ ਡਿਪੈਂਡੈਂਸੀ ਹੋ ਜਾਂਦੀ, ਨਿਰਭਰ ਕਰਨ ਲੱਗ ਪੈਂਦਾ, ਐਡਿਕਸ਼ਨ ਹੋ ਜਾਂਦੀ ਹੈ, ਵੀਕਨੈਸ ਬਣ ਜਾਂਦਾ ਉਹਦੀ ਨਸ਼ਾ। ਸੋ ਪੇਰੈਂਟਸ ਨੂੰ ਚਾਹੀਦਾ ਹੈ, ਉਹ ਇਦਾਂ ਲੈ ਕੇ ਨਾ ਚੱਲਣ ਵੀ ਫਲਾਣੇ ਦੇ ਘਰ 'ਚ ਆ ਨਸ਼ਾ, ਸਾਡੇ ਨਹੀਂ ਹੈਗਾ, ਸਾਰਿਆਂ ਦੇ ਹੈਗਾ। ਇੱਕ ਬੜੀ ਮੈਂ ਸੁੰਦਰ ਐਗਜ਼ਾਮਪਲ ਆ, ਬਹੁਤ ਬਿਊਟੀਫੁਲ, ਜਿਹੜੀ ਇੱਕ ਸਿਹਤ ਮੰਤਰੀ ਪੁਰਾਣੇ ਸਮੇਂ 'ਚ ਸਾਡੇ ਸੀਗੇ, ਤੇ ਉਹਨਾਂ ਨੇ ਉਸ ਵੇਲੇ ਮੈਂ ਇੱਕ ਬਲੱਡ ਦਾ ਡੋਨੇਸ਼ਨ ਡੋਨਰ ਦਾ ਅਵਾਰਡ ਲੈਣ ਗਿਆ, ਸਟੇਟ ਅਵਾਰਡ, ਤੇ ਉੱਥੇ ਉਹਨਾਂ ਨੇ ਜ਼ਿਕਰ ਕੀਤਾ, ਆਪਣੀ ਤਜਰਬੇ ਦੀ ਗੱਲ ਦੱਸੀ ਕਿ ਮੈਂ ਇੱਕ ਵਾਰ ਇੱਕ ਘਰ 'ਚ ਗਈ, ਉਹ ਲੇਡੀ ਹੈਲਥ ਮਿਨਿਸਟਰ ਸੀ ਮੈਡਮ ਲਕਸ਼ਮੀ ਕਾਂਤਾ ਚਾਵਲਾ ਜੀ, ਤੇ ਉਹਨਾਂ ਨੇ ਸ਼ੇਅਰ ਕਰਦਿਆਂ ਦੱਸਿਆ ਵੀ ਇਹ ਅੱਜ ਦੀ ਗੱਲ ਨਹੀਂ, ਇਹਨੂੰ ਲਾ ਲਓ ਕਾਫੀ ਸਾਲ ਪੁਰਾਣੀ ਗੱਲ ਹੈ, ਮੰਤਰੀ ਕਦੋਂ ਸੀ ਉਹ। ਤੇ ਉਹਨਾਂ ਨੇ ਕਿਹਾ ਵੀ ਮੈਂ ਇੱਕ ਘਰ 'ਚ ਗਈ ਤੇ ਇੱਕ ਬੜੀ ਵੱਡੀ ਮਹਿਲਨੁਮਾ ਘਰ ਸੀ ਉਹ, ਉੱਥੇ ਇੱਕ ਬਜ਼ੁਰਗ ਮਾਤਾ ਜੀ ਨੇ ਮੈਨੂੰ ਇੱਕ ਕਮਰੇ 'ਚ ਲੈ ਗਏ ਔਰ ਲਿਜਾ ਕੇ ਕਮਰੇ 'ਚ ਮੈਨੂੰ ਕਹਿੰਦੇ ਵੀ 2 ਲੱਖ ਰੁਪਈਆ ਇਦਾਂ ਪੈਸੇ ਕੁਛ ਮਨੀ ਦਿੱਤੀ ਵੀ ਆਹ ਪੈਸੇ ਰੱਖ ਲਓ, ਤੁਸੀਂ ਇਲੈਕਸ਼ਨ ਲੜਨਾ ਤੇ ਇਲੈਕਸ਼ਨ ਲਈ ਮੇਰੀ ਸੇਵਾ ਵੀ ਲੈ ਲਓ। ਤੇ ਕਹਿੰਦੇ ਮੈਨੂੰ ਲੱਗਿਆ ਵੀ ਮਾਤਾ ਜੀ ਆ, ਬਜ਼ੁਰਗ ਆ ਇਹ, ਵੀ ਇਹਨਾਂ ਨੂੰ ਕੀ ਪੈਸੇ ਦੇਣ ਦੀ ਲੋੜ ਆ, ਇਦਾਂ ਦਾ ਕੋਈ ਕਾਰੋਬਾਰ ਵੀ ਨਹੀਂ ਲੱਗਦਾ ਵੀ ਜਿਹੜਾ ਇਹਨਾਂ ਨੂੰ ਲੱਗੇ ਵੀ ਜਿਹੜਾ ਇਹਨਾਂ ਨੂੰ ਸਾਡੀ ਜ਼ਰੂਰਤ ਹੈ ਪੋਲੀਟੀਸ਼ੀਅਨਾਂ ਦੀ। ਕਹਿੰਦੇ ਫਿਰ ਮੈਂ ਪੁੱਛਿਆ ਵੀ ਤੁਸੀਂ ਕਿਉਂ ਪੈਸਾ ਦੇ ਰਹੇ ਹੋ, ਵੀ ਕੀ ਕਾਰਨ ਕੀ ਹੈ? ਉਹ ਕਹਿੰਦੇ ਕੋਈ ਨਹੀਂ, ਤੁਹਾਨੂੰ ਦੱਸ ਦਿੰਦੇ ਆ। ਕਹਿੰਦੇ ਫਿਰ ਉਹਨਾਂ ਨੇ ਮੈਨੂੰ ਇੱਕ ਬਹੁਤ ਸੋਹਣਾ ਰੂਮ, ਬੈੱਡਰੂਮ ਸੀਗਾ ਜਿਹਦੇ ਚੋਂ ਲੈ ਕੇ ਗਏ ਔਰ ਬੈੱਡ ਤੇ ਬੇਹੋਸ਼ੀ ਦੀ ਹਾਲਤ 'ਚ ਇੱਕ ਬਹੁਤ ਲੰਬਾ ਨੌਜਵਾਨ ਮੁੰਡਾ ਪਿਆ ਹੋਇਆ ਸੀ ਬੈੱਡ ਤੇ। ਔਰ ਉਹ ਕਹਿੰਦੇ ਮੈਨੂੰ ਇਹ ਕਹਿੰਦੇ ਵੀ ਸਾਡੇ ਘਰ 'ਚ ਨਾ ਬੜੇ ਸਾਰੇ ਘਰ 'ਚ ਇੱਕੋ ਇੱਕ ਮੁੰਡਾ ਸਾਡੇ ਪੈਦਾ ਹੋਇਆ ਸੀ, ਲੜਕੀਆਂ ਸੀ ਸਾਡੇ, ਸਾਨੂੰ ਬੜੀ ਖੁਸ਼ੀ, ਚਾਅ ਬੜੇ ਕੀਤੇ ਵੀ ਸਾਡੇ ਘਰ 'ਚ ਮੁੰਡਾ ਪੈਦਾ ਹੋਇਆ। ਉਦਾਂ ਵੀ ਨਿਉ ਜੜ੍ਹ ਕਹਿੰਦੇ ਆਪਣੇ, ਜੇ ਕੋਈ ਮੁੰਡਾ ਕਿਸੇ ਦੇ ਹੋਵੇ, ਨਿਉ ਜੜ੍ਹ ਲੱਗ ਗਈ ਇਹਦੇ। ਤੇ ਕਹਿੰਦੇ ਸਾਨੂੰ ਵੀ ਲੱਗਿਆ, ਔਰ ਇਹ ਮੁੰਡਾ ਸੋਹਣਾ ਸੁਨੱਖਾ, ਇਹਦੀ ਹਾਈਟ ਵੀ ਬਹੁਤ, ਪਰ ਚਿੱਟੇ ਨੂੰ ਲਾਤਾ ਕਿਸੇ ਨੇ। ਅੱਜ ਅਸੀਂ ਜੇ ਇਹਨੂੰ ਚਿੱਟਾ ਨਹੀਂ ਦਿੰਦੇ ਤਾਂ ਵੀ ਸਾਨੂੰ ਤਕਲੀਫ ਹੁੰਦੀ ਹੈ, ਜੇ ਦਿੰਦੇ ਆ ਤਾਂ ਵੀ ਤਕਲੀਫ ਹੈ, ਨਹੀਂ ਦਿੰਦੇ ਤਾਂ ਵੀ ਮਰਦਾ, ਓਵਰਡੋਜ਼ ਨਾਲ ਮਰ ਰਹੇ ਆ ਨਸ਼ੇ ਦੇ। ਸੋ ਉਹਨਾਂ ਨੇ ਕਿਹਾ ਕਿ ਸਾਡੀ ਸਿਰਫ ਇੱਕੋ ਹੀ ਬੇਨਤੀ ਹੈ, ਜੇ ਤੁਸੀਂ ਜਿੱਤ ਗਏ, ਜੇ ਤੁਸੀਂ ਸਿਹਤ ਮੰਤਰੀ ਬਣ ਗਏ ਜਾਂ ਮੰਤਰੀ ਬਣ ਗਏ, ਤੇ ਆਹ ਸੇਵਾ ਸਿਰਫ ਇਸ ਲਈ ਦੇ ਰਹੇ ਹਾਂ ਕਿ ਨਸ਼ਿਆਂ ਤੇ ਜ਼ਰੂਰ ਕੰਮ ਕਰਦੇ ਹੋ। ਸਾਡਾ ਚਿਰਾਗ ਤਾਂ ਬੁਝ ਰਿਹਾ ਹੈ, ਕਿਸੇ ਹੋਰ ਦਾ ਨਾ ਬੁਝੇ ਚਿਰਾਗ। ਸੋ ਇਹ ਪਲੀਜ਼ ਇਹਦੇ ਤੇ ਜ਼ਰੂਰ ਕੰਮ ਕਰਿਓ।
ਸਰ, ਸਰਕਾਰਾਂ ਵੀ ਕੰਮ ਕਰ ਰਹੀਆਂ ਨਸ਼ਾ ਖਤਮ ਕਰਨ ਲਈ, ਪ੍ਰਸ਼ਾਸਨ ਵੀ ਕੰਮ ਕਰ ਰਿਹਾ, ਕਿਤੇ ਨਾ ਕਿਤੇ ਸਮਾਜਿਕ ਜ਼ਿੰਮੇਵਾਰੀ ਵੀ ਇੱਕ ਬਣਦੀ ਹੈ, ਕਿਉਂਕਿ ਇਕੱਲੀਆਂ ਸਰਕਾਰਾਂ ਤੇ ਪ੍ਰਸ਼ਾਸਨ ਸਮਾਜ ਤੋਂ ਬਗੈਰ ਕੁਝ ਨਹੀਂ ਕਰ ਸਕਦਾ। ਇਹਦੇ ਬਾਰੇ ਕੀ ਵਿਚਾਰ ਨੇ ਤੁਹਾਡੇ?
ਮੈਂ ਨਾ ਸਭ ਤੋਂ ਵੱਧ ਜਿਹੜੀ ਤੁਸੀਂ ਸਮਾਜਿਕ ਜ਼ਿੰਮੇਵਾਰੀ ਕਹੀ ਆ, ਮੈਂ ਇਹਨੂੰ ਹੋਰ ਥੋੜਾ ਜਿਹਾ ਰੈਕਟੀਫਾਈ ਕਰ ਦਿੰਨਾ। ਮੈਂ ਕਹਿੰਦਾ ਪੇਰੈਂਟਸ ਦੀ ਜ਼ਿੰਮੇਵਾਰੀ ਬਣਦੀ ਆ, ਇਹਨੂੰ ਥੋੜਾ ਸਮਾਜ ਤੋਂ ਲੈ ਆਈਏ ਨੀਚੇ, ਪੇਰੈਂਟਸ ਦੀ ਜ਼ਿੰਮੇਵਾਰੀ, ਕਿਉਂਕਿ ਪੇਰੈਂਟਸ ਜਿਹੜੇ ਆ, ਨੰਬਰ 1 ਤਾਂ ਇਹ ਕਿ ਇਖਲਾਕੀ ਜਿਹੜੀ ਸਿੱਖਿਆ ਆ ਨਾ, ਉਹ ਨਹੀਂ ਦੇ ਰਹੇ। ਪੇਰੈਂਟਸ ਆਪਣੇ ਬੱਚੇ ਨੂੰ ਵਧੀਆ ਮੋਬਾਈਲ ਦਿੰਦੇ ਆ, ਵਧੀਆ ਪਲਾਟ, ਬੈੱਡਰੂਮ ਸੈਪਰੇਟ ਪੜ੍ਹਨ ਲਈ ਹੋਵੇ। ਸਾਨੂੰ ਤਾਂ ਪੜ੍ਹਨ ਲਈ ਵੀ ਨਹੀਂ ਕਮਰਾ ਘਰ 'ਚ ਮਿਲਦਾ, ਸਾਰਾ ਟੱਬਰ ਹੀ ਉਹਦੇ 'ਚ ਹੀ ਰਹਿੰਦਾ ਸੀ। ਆਪਾਂ ਤਾਂ ਖੇਤਾਂ 'ਚ ਜਾ ਕੇ ਜੰਗਲ 'ਚ ਪੜ੍ਹ ਪੁੜ੍ਹ ਕੇ ਡਾਕਟਰ ਬਣ ਗਏ। ਅੱਜ ਕੱਲ੍ਹ ਤਾਂ ਬੱਚਿਆਂ ਨੂੰ ਤੁਸੀਂ ਰੂਮ ਵੀ ਅੱਡ ਦਿੰਦੇ ਹੋ, ਮੋਬਾਈਲ ਵਧੀਆ ਦਿੰਦੇ ਹੋ, ਗੱਡੀ ਵਧੀਆ ਦੇ ਦਿੰਦੇ ਹੋ ਤੇ ਵਧੀਆ ਜਗ੍ਹਾ ਉਹਨੂੰ ਪੜ੍ਹਾਉਣ ਲਈ ਵੀ ਸਾਰਾ ਕੁਝ ਕਰਦੇ ਹੋ।
ਪਰ ਟਾਈਮ ਨਹੀਂ ਦਿੰਦੇ ਬੱਚੇ ਨੂੰ। ਔਰ ਟਾਈਮ ਦੇਣ ਦੇ ਨਾਲ ਨਾਲ ਜਿੱਦਾਂ ਸਾਡੀ ਬਜ਼ੁਰਗ ਦਾਦੀਆਂ ਹੁੰਦੀਆਂ ਸੀ, ਨਾਨੀ ਹੁੰਦੀ ਸੀ, ਉਸ ਬੱਚਿਆਂ ਨੂੰ ਕਿੰਨੇ ਸੰਸਕਾਰ ਦਿੰਦੀਆਂ ਸੀ, ਗੁਰਬਾਣੀ ਨਾਲ ਜੋੜਦੀਆਂ ਸੀ, ਰੱਬ ਨਾਲ ਜੋੜਦੀਆਂ ਸੀ, ਵਾਹਿਗੁਰੂ ਨਾਲ। ਔਰ ਸਾਡੇ ਜਿਹੜੇ ਬੱਚੇ ਹੁੰਦੇ ਸੀ ਪਹਿਲਾਂ, ਉਹ ਵੱਡੇ ਆਉਂਦੇ ਸੀ ਤਾਂ ਪੈਰਾਂ ਨੂੰ ਐਂ ਛੂੰਹਦੇ ਸੀ, ਸਤਿਕਾਰ ਕਰਦੇ ਸੀ। ਮੈਂ ਇੱਕ ਬੜੀ ਬਿਊਟੀਫੁਲ ਐਗਜ਼ਾਮਪਲ ਆ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਉਹਦੇ ਚ ਕਹਿੰਦੇ ਮੇਰਾ ਇੱਕ ਮਿੱਤਰ ਕਿਸੇ ਦੇ ਘਰ ਗਿਆ ਤੇ ਹੁਣ ਉਹ ਬੱਚੇ ਜਿਹੜੇ ਆ, ਇਹ ਸਾਰਿਆਂ ਨੂੰ ਸੋਚਣਾ ਪਊਗਾ, ਅੱਜ ਵਿਚਾਰਨਾ ਪਊਗਾ। ਉਹ ਕਹਿੰਦੇ ਉਸ ਘਰ 'ਚ ਗਏ, ਅਰਬ ਦੀ ਗੱਲ ਹੈ ਜਾਂ ਕਿਵੇਂ, ਉਹ ਕਹਿੰਦੇ ਉੱਥੇ ਜਾ ਕੇ ਕਿਹਾ ਵੀ आपके अब्बा हजूर कहाँ हैं? ਵੀ ਅਸੀਂ ਤਾਂ ਤੇਰੇ ਬਾਪ ਨੂੰ ਮਿਲਣਾ ਹੈ। ਉਹ ਕਹਿੰਦਾ ਵੀ ਮੇਰੇ ਅੱਬਾ ਹਜ਼ੂਰ ਤਾਂ किसी काम के लिए गए हैं। ਉਹ ਕਹਿੰਦਾ, अच्छा फिर, हाँ, अच्छा फिर हम चलते हैं। ਉਹ ਕਹਿੰਦਾ, नहीं, ऐसे कैसे आप जा सकते हो? हमारे अब्बा हजूर कहते हैं कि आपके घर में कोई मेहमान आए और वो पानी का गिलास पिए बिना चला जाए तो वो यूं समझो कि वो शमशान घाट में आया है, वो किसी घर में नहीं आया। आप हमारे घर को शमशान घाट बना कर जाना चाहते हो? ਯਾਨੀ ਇੱਕ ਛੋਟਾ ਜਿਹਾ ਬੱਚੇ ਨੇ ਕਿੱਡੀ ਵੱਡੀ ਗੱਲ ਕਹਿਤੀ, ਬੰਦਾ ਹਿੱਲ ਜਾਂਦਾ। ਸੋ ਇਹ ਜਿਹੜੇ ਸੰਸਕਾਰ, ਇਹ ਜਿਹੜੀਆਂ ਵੈਲਿਊਜ਼ ਸਿਖਾਉਣੀਆਂ, ਇੱਧਰ ਧਿਆਨ ਦੇਣਾ ਚਾਹੀਦਾ। ਔਰ ਮਰਜ਼ੀ ਕਵੇ ਪੇਰੈਂਟਸ, ਉਹਦੀ ਜਿਹੜੀ ਫੈਮਿਲੀ ਆਪਣੀ ਆ, ਉਹੀ ਉਹਦੇ ਦੋਸਤ ਅਸਲੀ ਆ ਔਰ ਉਹਨਾਂ ਨੂੰ ਦੋਸਤਾਂ ਵਾਂਗ ਪੇਸ਼ ਆਉਣਾ ਚਾਹੀਦਾ। ਉਹਨੂੰ ਬਾਹਰ ਦੋਸਤ ਲੱਭਣ ਲਈ, ਆਪਣਾ ਦੁੱਖ ਸ਼ੇਅਰ ਕਰਨ ਲਈ, ਆਪਣੀ ਪ੍ਰੋਬਲਮ ਵੋਮਿਟ ਆਊਟ ਕਰਨ ਲਈ, ਗੱਲ ਕਿਸੇ ਨਾਲ ਵੋਮਿਟ ਆਊਟ ਕਰਨ ਲਈ ਉਹਨੂੰ ਕੋਈ ਹੋਰ ਪਲੇਟਫਾਰਮ ਨਾ ਲੱਭਣਾ ਪਵੇ। ਉਹ ਆਪਣਾ ਕੋਈ ਵੀ ਗੱਲ ਹੈ, ਚਾਹੇ ਕਾਲਜ ਦਾ ਤਜਰਬਾ ਜਾਂ ਦੁੱਖ ਹੈ, ਡਿਪਰੈਸ਼ਨ ਹੈ, ਉਹ ਉਹਨਾਂ ਨਾਲ ਸ਼ੇਅਰ ਕਰ ਲੇ। ਤੇ ਮੈਨੂੰ ਲੱਗਦਾ ਹੈ ਕਿ ਜਿਹੜੀ ਮੋਰਲ ਐਜੂਕੇਸ਼ਨ ਆ, ਕਾਸ਼ ਸਾਡੇ ਸਕੂਲਾਂ 'ਚ, ਸਾਡੇ ਜਿੱਥੇ ਬਾਕੀ ਸਬਜੈਕਟ ਬੜੇ ਮੈਂਡੇਟਰੀ ਹੈ ਔਰ ਬਾਕੀ ਸਬਜੈਕਟ ਬੜੇ ਇੰਪੋਰਟੈਂਟ ਹੈ, ਉੱਥੇ ਅਖਲਾਕੀ ਸਿੱਖਿਆ ਦਾ, ਨੈਤਿਕਤਾ ਦਾ, ਮੋਰਲ ਐਜੂਕੇਸ਼ਨ ਦਾ ਜਿਹੜਾ ਨਾ ਪਾਠ ਵੀ ਪੜ੍ਹਾਇਆ ਜਾਵੇ ਬੱਚਿਆਂ ਨੂੰ, ਕਿਉਂਕਿ ਬੱਚੇ ਤੁਸੀਂ ਦੇਖੋਗੇ ਇਸ ਚੀਜ਼ ਤੋਂ ਬਹੁਤ ਕਮਜ਼ੋਰ ਹੋ ਰਹੇ ਆ ਤੇ ਪਛੜ ਗਏ ਆ। ਇਸ ਗੱਲ 'ਚ ਆਪਾਂ ਬਹੁਤ ਪਿੱਛੇ ਰਹਿ ਰਹੇ ਆ। ਪੁਰਾਣੇ ਬੱਚੇ, ਪੁਰਾਣੇ ਜਿਹੜੇ ਤੁਸੀਂ ਦੇਖੋਗੇ ਨਾ, ਅੱਜ ਤੋਂ 50 ਸਾਲ, 40 ਸਾਲ ਪਹਿਲਾਂ ਸੰਸਕਾਰੀ ਬੱਚੇ ਹੁੰਦੇ ਸੀ। ਔਰ ਮੈਨੂੰ ਲੱਗਦਾ ਜਿਹੜਾ ਬੱਚਾ ਗੁਰਬਾਣੀ ਨਾਲ ਜੁੜਿਆ ਹੈ, ਸੰਸਕਾਰੀ ਹੋਏਗਾ, ਸਵਾਲ ਹੀ ਨਹੀਂ ਪੈਦਾ ਹੁੰਦਾ ਨਸ਼ਿਆਂ ਵੱਲ ਜਾਊਗਾ। ਮਜ਼ਬੂਤ ਹੀ ਇੰਨਾ ਹੋਊਗਾ ਬੱਚਾ, ਜਿੱਥੇ ਮਰਜ਼ੀ ਚੱਲ ਜਾਏ, ਜਿਹੜੇ ਮਰਜ਼ੀ ਸੁਸਾਇਟੀ 'ਚ ਚੱਲ ਜਾਏ। ਜਿਹੜਾ ਬੱਚਾ ਵੀਕ ਹੋਊਗਾ, ਉਹਨੇ ਝੱਟ ਸ਼ਿਕਾਰ ਹੋ ਜਾਣਾ, ਉੱਤੇ ਹਾਵੀ ਹੋ ਜਾਣਾ ਨਸ਼ੇ ਨੇ, ਉਹਨੇ ਦੋਸਤਾਂ ਦੀ ਗੱਲ 'ਚ ਆ ਜਾਣਾ, ਜਿਹੜਾ ਉਹਨੂੰ ਦੋਸਤਾਂ ਦੇ ਪ੍ਰਭਾਵ ਥੱਲੇ ਆ ਜਾਣਾ। ਔਰ ਜਿਹੜਾ ਪੀਅਰ ਪ੍ਰੈਸ਼ਰ ਹੈ, ਇਹ ਵੀ ਬਹੁਤ ਵੱਡਾ ਆ, ਜਿਹੜਾ ਆਲੇ ਦੁਆਲੇ ਦਾ ਦਬਾਅ ਆ, ਇਹਦਾ ਵੀ ਦਬਾਅ ਜਿਹੜਾ, ਇਹ ਵੀ ਸਾਨੂੰ ਵਿਚਾਰਨਾ ਪਊਗਾ। ਸੋ ਮੈਂ ਇਹੀ ਕਹਿਣਾ ਕਿ ਜਿਹੜਾ ਜਿੱਦਾਂ ਵੈਸੇ ਤਾਂ ਇਹ ਜਿਹੜੀ ਸੰਸਕਾਰ, ਸਾਰੀ ਗੁਰਬਾਣੀ ਜਿਹੜੀ ਹੈ, ਉਹ ਬੇਸਿਕਲੀ ਸੰਸਕਾਰ ਜਾਂ ਵੈਲਿਊਜ਼ ਹੀ ਸਿਖਾਉਂਦੀ ਹੈ ਨਾ। ਕਨਸੈਪਟ ਰੱਬ ਦਾ ਕੀ ਹੈ, ਸਾਨੂੰ ਮੈਨਰਜ਼, ਐਟੀਕੇਟਸ ਜਿਹਨੂੰ ਕਹਿੰਦੇ, ਗੁਰਬਾਣੀ ਸਿਖਾਉਂਦੀ ਹੈ।
ਧੀਆਂ ਨੂੰ ਜੇ ਵਸਣਾ ਸਿਖਾਓ ਵੀ ਘਰ 'ਚ ਕਿੱਦਾਂ ਵਸਣਾ ਗਾਂਹ ਜਾ ਕੇ। ਔਰ ਮੈਂ ਇਹ ਵੀ ਬੇਨਤੀ ਕਰਦਾ ਕਿ ਜਿੱਥੇ ਮੇਲ ਜੈਂਡਰ ਫੈਕਟਰ ਇੱਕ ਹੁੰਦਾ ਸੀ ਵੀ ਮੇਲਸ ਜਿਹੜੇ ਨਸ਼ਾ ਜ਼ਿਆਦਾ ਕਰਦੇ ਆ, ਨਹੀਂ, ਅੱਜ ਫੀਮੇਲ ਵੀ ਜਾ ਰਹੇ ਨਸ਼ੇ ਵੱਲ ਨੂੰ, ਲੜਕੀਆਂ ਵੀ ਜਾ ਰਹੀਆਂ। ਔਰ ਜਿਹੜੀ ਦੂਜੀਆਂ ਸਟੇਟਸ ਹੈ, ਜਿਹਨੂੰ ਹਿਮਾਚਲ ਵਰਗੇ ਹਿੱਲੀ ਸਟੇਟਸ ਹੈ, ਜਿਹਨੂੰ ਸਮਝਦੇ ਸੀ ਨਸ਼ਾ ਨਹੀਂ, ਅੱਜ ਉੱਥੇ ਵੀ ਨਸ਼ਾ ਬਹੁਤ ਹੈ। ਸਭ ਨੂੰ ਬੇਨਤੀ ਹੈ, ਆਪਣੇ ਬੱਚਿਆਂ ਨੂੰ ਪ੍ਰੋਪਰ ਟਾਈਮ ਦਿਆ ਕਰੋ, ਬੱਚਿਆਂ ਨੂੰ ਵੈਲਿਊਜ਼ ਸਿਖਾਓ। ਜਿੱਥੇ ਸਾਰਾ ਕੁਝ ਦਿੰਦੇ ਹੋ, ਉਹਦੇ ਤੋਂ ਕਿਤੇ ਵੱਧ ਜਿਹੜੀ ਇੰਪੋਰਟੈਂਟ ਆ। ਔਰ ਯਾਦ ਰੱਖੋ, ਤੁਸੀਂ ਆਪਦੇ ਬੱਚੇ ਨੂੰ ਚਾਹੇ ਡਾਕਟਰ ਬਣਾ ਲਿਓ, ਚਾਹੇ ਸਿਵਲ ਸਰਵੈਂਟ ਬਣਾ ਲਿਓ, ਚਾਹੇ ਇੰਜੀਨੀਅਰ ਬਣਾ ਲਿਓ, ਐਕਸੀਅਨ ਬਣਾ ਲਿਓ, ਜੇ ਉਹ ਅੱਛਾ ਇਨਸਾਨ ਨਾ ਬਣ ਪਾਇਆ, ਉਹਨੂੰ ਮੋਰਲੀ ਸਾਊਂਡ ਨਾ ਹੋਇਆ, ਤੇ ਤੁਹਾਨੂੰ ਵੀ ਨਹੀਂ ਕੋਈ ਫਾਇਦਾ ਹੋਣਾ ਉਹਦਾ। ਔਰ ਉਹ ਪਤਾ ਨਹੀਂ ਕੱਲ੍ਹ ਨੂੰ ਕਿਸ ਸਟੇਜ ਤੇ ਜਾ ਕੇ ਤੁਸੀਂ ਦੇਖੋਗੇ, ਬੜੇ ਕੁਆਲੀਫਾਈਡ ਬੱਚੇ, ਬਹੁਤ ਕੁਆਲੀਫਾਈਡ, ਉਹ ਵੀ ਜਾ ਕੇ ਨਸ਼ੇ ਦੇ ਸ਼ਿਕਾਰ ਹੋ ਗਏ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਸਭ ਨੂੰ, ਆਪਣੇ ਬੱਚਿਆਂ ਨੂੰ ਟਾਈਮ ਦਿਓ, ਕਿਉਂਕਿ ਰੋਜ਼ਮਰਰਾ ਦੀ ਜ਼ਿੰਦਗੀ 'ਚ ਮੈਂ ਸਰਕਾਰਾਂ ਦੀ ਜਾਂ ਉਹਨਾਂ ਦਾ ਕੀ ਰੋਲ ਆ, ਮੈਂ ਉਸ ਪੱਖ ਤੋਂ ਬਿਲਕੁਲ ਨਹੀਂ ਕਹਿਣਾ ਚਾਹੁੰਦਾ, ਨਾ ਸਾਡਾ ਵਿਸ਼ਾ ਆ। ਉਹ ਜਾਣਨ ਸਰਕਾਰਾਂ ਕਿੱਦਾਂ ਯੁੱਧ ਨਸ਼ਿਆਂ ਵਿਰੁੱਧ ਕਰਨਾ, ਖਤਮ ਕਿਵੇਂ ਜੋ ਨਸ਼ਾ ਕਰਨਾ, ਉਹ ਦੇਖਣ। ਅਸੀਂ ਤਾਂ ਇਹ ਕਹਿੰਦੇ ਆ ਕਿ ਜਦੋਂ ਤੁਹਾਡਾ ਬੱਚਾ ਤੁਹਾਡਾ ਨਸ਼ੇ ਦਾ ਕਿਤੇ ਸ਼ਿਕਾਰ ਹੋ ਗਿਆ ਨਾ, ਤੁਹਾਡਾ ਕੋਈ ਐਕਸਕਿਊਜ਼ ਵੀ ਨਹੀਂ ਤੁਹਾਡਾ ਕੋਈ ਮਾਇਨਾ ਰੱਖਦਾ। ਕੋਈ ਕਿਸੇ ਨੂੰ ਦੋਸ਼ ਦਿਓ, ਕੁਛ ਕਰੋ, ਕੋਈ ਮਾਇਨਾ ਹੀ ਨਹੀਂ ਰੱਖਦਾ। ਤੁਸੀਂ ਆਪਣੇ ਬੱਚੇ ਨੂੰ ਬਚਾਉਣਾ ਆ, ਇੰਡੀਵਿਜੂਅਲ ਇੱਥੋਂ ਲੈ ਕੇ ਚੱਲੀਏ। ਔਰ ਸੱਚੀ ਮੁੱਚੀ ਜਿਹੜੀ ਗੁਰੂਆਂ ਦੀ ਸਿੱਖਿਆ ਆ, ਤੇ ਜਿਹੜਾ ਨਸ਼ਾ, ਹਰ ਇੱਕ ਨਸ਼ਾ ਉਤਰ ਜਾਂਦਾ, ਇੱਕ ਜਿਹੜੀ ਨਾਮ ਖੁਮਾਰੀ ਆ, ਪ੍ਰਮਾਤਮਾ ਦਾ ਨਸ਼ਾ, ਉਹ ਕਦੀ ਨਹੀਂ ਉਤਰਦਾ, ਚਾਹੇ ਸੁਬਹ ਹੋਵੇ, ਚਾਹੇ ਸ਼ਾਮ ਹੋਵੇ। ਕਾਸ਼ ਬੱਚਿਆਂ ਨੂੰ ਇਸ ਨਾਮ ਦੀ ਖੁਮਾਰੀ, ਨਾਮ ਦੇ ਵੱਲ ਜੋੜਿਆ ਜਾਏ, ਗੁਰਬਾਣੀ ਨਾਲ ਜੋੜਿਆ ਜਾਏ, ਪਰਮਾਤਮਾ ਨਾਲ ਜੋੜਿਆ ਜਾਏ, ਵੈਲਿਊਜ਼ ਸਿਖਾਈਆਂ ਜਾਣ, ਸੰਸਕਾਰੀ ਬੱਚੇ ਬਣਾਏ ਜਾਣ, ਮੋਰਲੀ ਸਾਊਂਡ ਬੱਚੇ ਬਣਾਏ ਜਾਣ, ਇਖਲਾਕੀ ਬੱਚੇ ਪੈਦਾ ਕਰੋ ਔਰ ਨੈਤਿਕਤਾ ਜਿੰਦਾ ਰਵੇ ਇਹਨਾਂ ਦੀ। ਜਿਨ੍ਹਾਂ ਦੀ ਜ਼ਮੀਰ ਹੀ ਮਰ ਜਾਂਦੀ ਆ, ਉਹ ਹੀ ਨਸ਼ੇ ਕਰਦੇ ਆ। ਮੈਂ ਨਾ ਇਹੀ ਗੱਲਾਂ ਤੁਹਾਡੇ 'ਚ ਕਰਨੀਆਂ ਚਾਹੁੰਦਾ ਮੈਂ, ਕਿਉਂਕਿ ਮੈਨੂੰ ਇਦਾਂ ਲੱਗਦਾ ਹੁੰਦਾ ਵੀ ਰੋਜ਼ ਜਦੋਂ ਇੱਥੇ ਪੇਸ਼ੈਂਟ ਦੇਖਦੇ ਆ ਤਾਂ ਪਤਾ ਲੱਗਦਾ ਕਿੱਡੀ ਵੱਡੀ ਸਮੱਸਿਆ ਹੈ। ਔਰ ਉਦੋਂ ਪਤਾ ਲੱਗਦਾ ਵੀ ਜਿਹਦਾ ਜਵਾਨ ਪੁੱਤ ਨਸ਼ੇ 'ਚ ਲੱਗ ਜਾਂਦਾ ਨਾ, ਉਸ ਪਰਿਵਾਰ ਤੇ ਕੀ ਬੀਤਦੀ ਹੈ ਔਰ ਉਹ ਭੈਣਾਂ ਜਿਹੜੀਆਂ ਕਿੱਦਾਂ ਦੁਆਵਾਂ ਕਰਦੀਆਂ ਭਰਾਵਾਂ ਲਈ। ਤੇ ਸੋ ਮੈਂ ਇਹੀ ਬੇਨਤੀ ਕਰਦਾ, ਮੈਨੂੰ ਇਹ ਵੀ ਲੱਗਦਾ ਵੀ ਜਿੱਥੇ ਜਿੱਥੇ ਮਰੀਜ਼ ਅਸੀਂ ਦੇਖਦੇ ਹਾਂ, ਉਹ ਸਾਡੀ ਸੇਵਾ ਹੈ, ਇਹ ਵੀ ਇੱਕ ਸੇਵਾ ਹੈ। ਜੇ ਕਾਸ਼ ਅਸੀਂ ਇਦਾਂ ਸਫਲ ਹੋ ਗਏ ਔਰ ਜਿਹਨਾਂ ਬੱਚੇ ਮਜ਼ਬੂਤ ਹੋ ਗਏ ਨਾ ਤੁਹਾਡੇ, ਸਵਾਲ ਹੀ ਨਹੀਂ ਪੈਦਾ ਹੁੰਦਾ ਨਸ਼ਾ। ਨੰਗ ਪੁੱਤ ਚੋਰਾਂ 'ਚ ਖੇਲੇ, ਕੀ ਲਾ ਲਊਗਾ ਕੋਈ ਉਹਦਾ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।